ਥੋੜੂ ਰਾਮ ਪੁੱਤਰ ਚੁੰਨੀ ਲਾਲ, ਵਾਸੀ ਪਿੰਡ ਜਾਜਾ, ਥਾਣਾ ਟਾਂਡਾ ਦਾ ਵਸਨੀਕ ਹੈ। ਇਸ ਦੇ ਉੱਪਰ ਥਾਣਾ ਟਾਂਡਾ ਦੇ ਵਿੱਚ ਨਸ਼ੀਲੇ ਪਦਾਰਥ ਵੇਚਣ ਦੇ ਕੁੱਲ 6 ਮਾਮਲੇ ਦਰਜ ਸਨ, ਜਿਨ੍ਹਾਂ ਵਿੱਚੋਂ 3 ਮਾਮਲੇ ਡੋਡੇ ਚੂਰਾ ਪੋਸਤ ਦੇ ਸਨ, ਜਿਨ੍ਹਾਂ ਵਿੱਚ ਇਸ ਨੂੰ ਸਜ਼ਾ ਹੋ ਚੁੱਕੀ ਹੈ। ਜੋ 3 ਮਾਮਲੇ ਆ ਡੋਡੇ ਚੂਰਾ ਪੋਸਤ ਤੇ ਨਸ਼ੀਲੇ ਪਦਾਰਥਾਂ ਦੇ, ਇਹ ਅਜੇ ਅੰਡਰ ਟਰਾਇਲ ਆ। ਜਿਸ ਸੰਬੰਧੀ ਸਜ਼ਾ ਹੋਣ ਤੇ ਇਸ ਦੇ ਪ੍ਰਾਪਰਟੀ ਤਸਦੀਕ ਕੀਤੀ ਗਈ ਸੀ। ਇਸ ਵੱਲੋਂ ਆਪਣੇ ਰਿਸ਼ਤੇਦਾਰਾਂ ਦੇ ਨਾਮ ਤੇ ਜਾਂ ਹੋਰ ਕੋਈ ਸਕੇ ਸੰਬੰਧੀ ਆ, ਉਹਨਾਂ ਦੇ ਨਾਮ ਤੇ ਜੋ ਵੀ ਪ੍ਰਾਪਰਟੀ ਬਣਾਈ ਗਈ ਸੀਗੀ, ਉਹ ਅਸੀਂ ਵੈਰੀਫਾਈ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜੀ ਸੀ। ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਵੱਲੋਂ ਐਨਡੀਪੀਐਸ ਐਕਟ ਦੀ ਧਾਰਾ 68F ਦੇ ਤਹਿਤ ਇਸ ਦੀ ਪ੍ਰਾਪਰਟੀ ਜਿਹੜੀ ਆ ਫਰੀਜ਼ ਕਰਨ ਦਾ ਹੁਕਮ ਪਾਸ ਕੀਤਾ ਗਿਆ ਵਾ, ਜਿਸ ਤਹਿਤ ਅਸੀਂ ਇਹਨਾਂ ਹੁਕਮਾਂ ਦੀ ਕਾਪੀ ਇਸ ਦੇ ਘਰ ਦੇ ਬਾਹਰ ਚਿਪਕਾ ਦਿੱਤੀ ਆ ਤੇ ਇਹਨਾਂ ਦੀ ਫੈਮਿਲੀ ਮੈਂਬਰ ਤੇ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਐਕਟ ਦੀ ਧਾਰਾ 68F ਤਹਿਤ ਫਰੀਜ਼ਿੰਗ ਆਰਡਰ ਹੋਏ ਸਨ, ਉਹਨਾਂ ਸਾਰਿਆਂ ਨੂੰ ਕਾਪੀ ਮੁਹੱਈਆ ਕਰਾ ਦਿੱਤੀ ਗਈ ਹੈ। ਇਹ ਦੱਸ ਦੇਣਾ ਚਾਹੁੰਦਾ ਵੀ ਐਨਡੀਪੀਐਸ ਐਕਟ ਦੀ ਧਾਰਾ 68F ਆ, ਇਹਦੇ ਤਹਿਤ ਜੋ ਵੀ ਨਸ਼ੇ ਦਾ ਕਾਰੋਬਾਰ ਕਰਦਾ ਵਾ ਨਜਾਇਜ਼, ਉਸ ਦੁਆਰਾ ਆਪਣੇ ਕਿਸੇ ਵੀ ਰਿਸ਼ਤੇਦਾਰ ਦੇ ਨਾਮ ਤੇ ਜੋ ਪ੍ਰਾਪਰਟੀ ਬਣਾਈ ਜਾਂਦੀ ਹੈ, ਉਹ ਜਿਹੜੀ ਆ ਅਸੀਂ ਫਰੀਜ਼ ਕਰਾ ਸਕਦੇ ਹਾਂ। ਇਸ ਦੇ ਤਹਿਤ ਹੀ ਅਸੀਂ ਇਸ ਦੇ ਨਾਮ ਤੇ ਤੇ ਇਸ ਦੇ ਜਿਹੜੇ ਰਿਸ਼ਤੇਦਾਰ ਆ, ਉਹਨਾਂ ਦੇ ਨਾਮ ਤੇ ਜੋ ਪ੍ਰਾਪਰਟੀ ਸੀ, ਉਹ ਫਰੀਜ਼ ਕਰਾ ਦਿੱਤੀ।